ਕਰਮਜੀਤ ਜੀ, ਜਿਸ ਤਰੀਕੇ ਨਾਲ ਤੁਹਾਨੂੰ ਪਿੰਡ ਉਮੜ ਕੇ ਆ ਰਹੇ ਨੇ ਸਾਰੇ, ਇੰਨੇ ਚਾਅ ਤੇ ਉਤਸ਼ਾਹ ਦੇ ਨਾਲ ਤੁਹਾਨੂੰ ਜੀ ਆਇਆਂ ਨੂੰ ਆਖਦੇ ਪਏ ਨੇ ਆਪਣੇ ਨਗਰ ਖੇੜੇ 'ਚ। ਔਰ ਕਰਮਜੀਤ ਜੀ, ਜਿਸ ਚਾਅ ਨੂੰ ਮੈਂ ਬਾਹਰੋਂ ਮਹਿਸੂਸ ਕਰਦਾ ਆ ਰਿਹਾ ਜਦੋਂ ਉੱਤਰ ਕੇ ਇੱਥੇ ਤੱਕ ਆਇਆ, ਤੇ ਜੋ ਪੋਜ਼ਿਟਿਵਿਟੀ, ਜੋ ਇੱਕ ਤੁਹਾਡੇ ਲਈ ਸੁਹਿਰਦਤਾ, ਪਿਆਰ, ਮੁਹੱਬਤ ਮੈਂ ਦੇਖ ਕੇ ਆਇਆ, ਜੋ ਕੰਨਾਂ 'ਚ ਪੈਂਦੀ, ਉੱਥੋਂ ਅੰਦਾਜ਼ਾ ਲੱਗ ਜਾਂਦਾ ਕਿ ਪੰਜਾਬੀ 'ਚ ਕਹਾਵਤ ਆਂਦੇ, ਘਰ ਦੇ ਭਾਗ ਡਿਉੜੀ 'ਚੋਂ ਪਤਾ ਲੱਗ ਜਾਂਦੇ ਆ, ਲੱਗ ਜਾਂਦੇ ਆ ਨਾ ਜੀ। ਤੇ ਤੁਹਾਡੀ ਡਿਉੜੀ ਸ਼ਿੰਗਾਰੀ ਹੋਈ ਹੈ ਜੀ। ਸੋ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਭਾਗ ਲਾਉਣਗੇ। ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿਣਾ ਜੀ ਕਿ ਹਾਲਾਂਕਿ ਵਾਪਸ ਫਿਲਮਾਂ 'ਚ ਹੀ ਮੈਂ ਆਪਣਾ ਬਿਜ਼ੀ ਹਾਂ, ਫਿਲਮਾਂ ਦਾ ਕੰਮ ਹੀ ਕਰ ਰਿਹਾ, ਪਰ ਕਿਤੇ ਨਾ ਕਿਤੇ ਪੰਜਾਬ ਲਈ, ਪੰਜਾਬ ਦੇ ਮੁੱਦਿਆਂ ਲਈ ਮੈਨੂੰ ਰੋਜ਼ ਤੁਸੀਂ ਟੀਵੀ ਤੇ ਵੀ ਦੇਖਦੇ ਹੋ, ਮੋਬਾਈਲ ਤੇ ਵੀ ਮੇਰੀਆਂ ਦੇਖਦੇ ਹੋਵੋਗੇ ਕਲਿੱਪਿੰਗਸ, ਕਿ ਜਿੱਥੇ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਗੱਲ ਹੈ, ਉੱਥੇ ਹਮੇਸ਼ਾ ਪਹਿਰੇਦਾਰ ਬਣ ਕੇ ਖੜ੍ਹੇ ਹਾਂ। ਔਰ ਮੈਂ ਬਿਲਕੁਲ ਕੋਈ ਪੋਲੀਟੀਕਲ ਮਨਸ਼ਾ ਦੇ ਨਾਲ ਨਹੀਂ ਆਇਆ, ਇੱਕ ਭਰਾ ਦੇ ਤੌਰ ਤੇ ਗਰੰਟੀ ਲੈਣ ਆਇਆ ਕਿ ਇਹ ਸਾਡਾ ਭਰਾ, ਤੁਹਾਡਾ ਆਪਣਾ ਬੱਚਾ ਔਰ ਪੰਜਾਬ, ਪੰਜਾਬੀ ਔਰ ਪੰਜਾਬੀਅਤ ਨੂੰ ਪਰਨਾਇਆ ਹੋਇਆ। ਇੱਕ ਬੰਦੇ ਫਿਜ਼ੀਕਲੀ ਕਿਸੇ ਚੀਜ਼ ਦੇ ਨਾਲ, ਕਿਸੇ ਵਿਚਾਰਧਾਰਾ ਨਾਲ ਜੁੜਦੇ ਨੇ, ਇੱਕ ਰੂਹ ਤੋਂ ਜੁੜਦੇ ਨੇ। ਸੋ ਕਰਮਜੀਤ ਸਾਡੀ ਫਰਟਰਨਿਟੀ ਦਾ, ਸਾਡੀ ਕਲਾ ਜਗਤ ਦਾ ਇੱਕ ਬਹੁਤ ਵੱਡਾ ਨਾਮ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ। ਰੋਜ਼ ਤੁਸੀਂ ਇਹਨਾਂ ਨੂੰ ਸਿਨੇਮੇ 'ਚ, ਟੈਲੀਵਿਜ਼ਨ 'ਚ ਦੇਖਦੇ ਹੋ, ਪਰ ਮੈਂ ਨਿੱਜੀ ਤੌਰ ਤੇ ਜਾਣਨਾ, ਉਸ ਤੋਂ ਵੀ ਵੱਡੀ ਗੱਲ ਹੈ ਕਿ ਅਸੀਂ ਜਿੱਥੇ ਰਹਿੰਦੇ ਹਾਂ ਉੱਥੇ ਗੁਆਂਢੀ ਵੀ ਹਾਂ। ਔਰ ਮੈਂ 20-22 ਸਾਲ ਤੋਂ ਇਸ ਸ਼ਖਸੀਅਤ ਨੂੰ ਜਦੋਂ ਦਾ ਜਾਣਨਾ, ਇੱਕ ਗੱਲ ਦੀ ਗਰੰਟੀ ਲੈਣਾ ਕਿ ਰੱਬ ਕੁਛ ਰੂਹਾਂ ਭੇਜਦਾ ਜਿਨ੍ਹਾਂ ਦੇ ਅੰਦਰ ਸਿਰਫ ਪਾਕੀਜ਼ਗੀ ਭਰ ਕੇ ਭੇਜਦਾ, ਜਿਨ੍ਹਾਂ ਦੇ ਅੰਦਰ ਸੱਚਾਈ ਔਰ ਸੁਥਰਾਪਨ ਭਰ ਕੇ ਭੇਜਦਾ। ਮੈਂ ਆਪਣੀ ਲਾਈਨ 'ਚ ਬਹੁਤ ਘੱਟ ਲੋਕਾਂ 'ਚ ਉਹ ਸੁਥਰਾਪਨ, ਉਹ ਸੱਚਾਈ ਦੇਖੀ ਹੈ। ਮੈਂ ਗਰੰਟੀ ਲੈਣਾ ਕਿ ਜੇ ਕਰਮਜੀਤ ਜੀ ਨੂੰ ਤੁਸੀਂ ਸਾਜ ਕੇ ਭੇਜਦੇ ਹੋ ਪਾਰਲੀਮੈਂਟ ਦੇ ਵਿੱਚ, ਜੇ ਤਾਂ ਮੈਂ ਵੈਸੇ ਲਾ ਰਿਹਾ, ਪਰ ਭੇਜਣਾ ਹੀ ਹੈ ਤੁਸੀਂ, ਮੈਨੂੰ ਪਤਾ ਲੱਗ ਗਿਆ ਆਉਂਦੇ ਹੀ, ਤੇ ਜਦੋਂ ਭੇਜੋਗੇ ਤੁਸੀਂ ਸਾਜ ਕੇ ਪਾਰਲੀਮੈਂਟ ਦੇ ਵਿੱਚ, ਮੈਂ ਇਹ ਗੱਲ ਦੀ ਗਾਰੰਟੀ ਲੈਣਾ ਕਿ ਇਹਨਾਂ ਦਾ ਦਿਨ ਰਾਤ ਇਸੇ ਕੰਮ ਲਈ ਹੋਏਗਾ ਕਿ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਇਹਨਾਂ ਮਾਵਾਂ, ਭੈਣਾਂ, ਬੱਚਿਆਂ ਨੇ, ਬਜ਼ੁਰਗਾਂ ਨੇ ਕੀਤਾ, ਮੈਂ ਉਹਨਾਂ ਦਾ ਮਾਣ ਕਿਵੇਂ ਰੱਖ ਸਕਾਂ, ਉਹਨਾਂ ਨੂੰ ਕਿਵੇਂ ਮੈਂ ਰੀਪੇ ਕਰ ਸਕਾਂ, ਉਹਨਾਂ ਦੀ ਮੁਹੱਬਤ ਦਾ ਮੈਂ ਮੁੱਲ ਕਿਵੇਂ ਤਾਰ ਸਕਾਂ। ਦਿਨ ਰਾਤ ਕਰਮਜੀਤ ਦੇ ਧਿਆਨ ਦੇ ਵਿੱਚ ਸਿਰਫ ਇੱਕੋ ਗੱਲ ਹੋਏਗੀ, ਇਸ ਗੱਲ ਦੀ ਗਰੰਟੀ ਮੈਂ ਲੈਣਾ ਜੀ। ਸੋ ਐਮਐਲਏ ਸਾਹਿਬ ਨੇ ਵੀ ਬਹੁਤ ਨਾਲ ਮੁਸ਼ੱਕਤ ਕੀਤੀ ਹੈ। ਔਰ ਦੇਖੋ, ਅੱਜ ਦੇ ਦਿਨ ਜਦੋਂ ਬਿਲਕੁਲ ਇਲੈਕਸ਼ਨ ਨੇੜੇ ਹੋਣ ਤੇ ਲੋਕ ਆਪੋ ਆਪਣੇ ਥਾਵਾਂ ਤੇ ਰੁੱਝੇ ਵੀ ਹੁੰਦੇ ਨੇ ਔਰ ਕਈ ਘਰ ਵੀ ਬੈਠੇ ਹੁੰਦੇ ਵੀ ਹੁਣ ਦੇਖਾਂਗੇ ਜਾਣਾ ਕਿ ਨਹੀਂ, ਹਨਾ?
ਉਦੋਂ ਵੀ ਇੰਨੀ ਮੁਹੱਬਤ ਇਹਨਾਂ ਸਾਰੇ ਇਕੱਠੇ ਕਰ ਲੈਣੇ, ਇਹ ਬਹੁਤ ਵੱਡੀ ਗੱਲ ਹੈ। ਔਰ ਕਰਮਜੀਤ ਜੀ, ਬਹੁਤ ਗੁੱਡ ਸਾਈਨ ਹੈ ਕਿ ਤੁਹਾਡਾ ਇਸ ਇਲਾਕੇ 'ਚ ਮਾਣ, ਇੱਜ਼ਤ, ਪ੍ਰਤਿਸ਼ਠਾ ਕੁਦਰਤ ਨੇ ਹੀ ਬਹੁਤ ਬਣਾ ਕੇ ਰੱਖੀ ਹੈ, ਸਾਡੇ ਕਹਿਣ ਦੀ ਲੋੜ ਨਹੀਂ ਵੈਸੇ। ਪਰ ਮੈਂ ਸਿਰਫ ਇਹੀ ਕਹਿਣਾ ਹੈ ਜੀ ਕਿ ਪਾਰਲੀਮੈਂਟ ਦੇ ਵਿੱਚ ਨੇਕ ਰੂਹਾਂ, ਚੰਗੇ ਲੋਕ, ਇਮਾਨਦਾਰ ਲੋਕ ਜਾਣੇ ਚਾਹੀਦੇ ਨੇ ਜਿਹੜੇ ਜਾ ਕੇ ਤੁਹਾਡੀ ਗੱਲ ਕਰ ਸਕਣ। ਮੈਂ ਕਰਮਜੀਤ ਦੀ ਗਰੰਟੀ ਲੈਂਦਾ ਕਿ ਤੁਹਾਡੀ ਹਰ ਗੱਲ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਪੇਸ਼ ਕਰਨਗੇ। ਬਹੁਤ ਸ਼ੁਕਰੀਆ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।